ਹਾਂਜੀ, ਸਤਿ ਸ਼੍ਰੀ ਅਕਾਲ ਜੀ। Advocate Gurpyar Singh, Punjab and Haryana high court. ਇੱਕ ਆਪਾਂ ਦੇਖਦੇ ਹਾਂ ਵੀ ਜਿਵੇਂ ਕਿਸੇ ਨੂੰ ਜਿਹੜਾ ਹਥਿਆਰ ਹੁੰਦਾ ਹੈ, ਕਿਸੇ ਵੀ ਪਰਸਨ ਦੇ ਲਵੇ ਉਹ ਲਾਇਸੈਂਸ ਵੀ ਹੁੰਦਾ ਹਨਾ, ਉਹ ਨਾ ਵਹਿਮ ਭਰਮ ਦੇ ਵਿੱਚ ਰਹਿ ਜਾਂਦੇ ਨੇ ਜਿਹਨਾਂ ਲਵੇ ਲਾਇਸੈਂਸੀ ਹਥਿਆਰ ਹੁੰਦਾ ਵੀ ਅਸੀਂ ਇਹਨੂੰ ਵਿਆਹਾਂ ਦੇ ਵਿੱਚ ਜਾਂ ਕੋਈ ਫੰਕਸ਼ਨ ਦੇ ਵਿੱਚ ਜਿਵੇਂ ਮਰਜ਼ੀ ਇਹਨੂੰ ਤਾੜ-ਤਾੜ ਕਰ ਦਈਏ ਜਾ ਕੇ ਹਨਾ। ਦੇਖਦੇ ਵੀ ਆਪਾਂ ਡੇਲੀ ਵੀਡੀਓਜ਼ ਵੀ ਵਾਇਰਲ ਹੁੰਦੀਆਂ ਨੇ ਵੀ ਕੋਈ ਵਿਆਹ ਦੇ ਵਿੱਚ ਜਾ ਕੇ ਕੋਈ ਮਾਮਾ ਚਾਚਾ ਦੇ ਤਰੀਰ ਦੇ ਉੱਥੇ ਚਲਾਈ ਜਾਂਦਾ ਜਿਵੇਂ ਮਰਜ਼ੀ, ਵੀ ਉਹਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਇਸ ਚੀਜ਼ ਦੀ। ਪਰ ਲੇਟੈਸਟ ਜਜਮੈਂਟਸ ਵੀ ਮਾਨਯੋਗ ਸੁਪਰੀਮ ਕੋਰਟ ਦੀ ਇਹਦੇ ਉੱਪਰ ਹੈਗੀ ਹੈ, ਲੈਂਡਮਾਰਕ ਜਜਮੈਂਟਸ ਵੀ ਕਾਫੀ ਇਹਦੇ ਉੱਪਰ ਆਈ ਹੋਈਆਂ ਨੇ ਵੀ ਇਹ ਕੋਈ ਵੀ ਪਰਸਨ ਚਾਹੇ ਉਹਦੇ ਲਵੇ ਲਾਇਸੈਂਸ ਹਥਿਆਰ ਕਿਉਂ ਨਾ ਹੋਵੇ, ਉਹ ਵਿਆਹਾਂ ਦੇ ਵਿੱਚ ਜਾਂ ਕੋਈ ਹੋਰ ਰੀਤੀ ਰਿਵਾਜਾਂ ਦੇ ਵਿੱਚ ਜਿਹੜੀ ਇਹ ਹਥਿਆਰਾਂ ਨੂੰ ਤਾੜ-ਤਾੜ ਕਰਦੇ ਫਿਰਦੇ ਨੇ, ਐਂ ਫੁੱਫੜ ਵਾਲਾ ਰਾਜ ਸਮਝ ਰੱਖਿਆ, ਉਹ ਇਹ ਕਰ ਨਹੀਂ ਸਕਦੇ। ਇਹਦੇ ਉੱਪਰ ਵੀ ਉਹਨਾਂ ਦੇ ਉੱਪਰ FIR registered ਹੋ ਸਕਦੀ ਹੈ। ਕਾਫੀ ਚੀਜ਼ਾਂ ਆਪਾਂ ਪਹਿਲਾਂ ਵੀ ਦੇਖੀਆਂ ਨੇ ਵੀ ਵਿਆਹਾਂ ਦੇ ਵਿੱਚ ਕਿਸੇ ਨੂੰ ਗੋਲੀ ਵੀ ਲੱਗੀ ਇਹਨਾਂ ਚੀਜ਼ਾਂ ਦੇ ਨਾਲ। ਤਾਂ ਮਾਨਯੋਗ ਸੁਪਰੀਮ ਕੋਰਟ ਨੇ ਇਹਦੇ ਉੱਪਰ ਜਿਹੜੀ ਆਲਰੇਡੀ ਜਿਹੜੀ ਹੈਗੀਆਂ ਨੇ ਆਪਦੀਆਂ ਵਰਡਿਕਟ ਦਿੱਤੀ ਹੋਈ ਹੈ। ਸੋ ਇਸ ਕਰਕੇ ਜਿਹੜੇ ਇਹ ਆਪਦਾ ਰਾਜ ਸਮਝਦੇ ਨੇ ਵੀ ਸਾਡੇ ਲਵੇ ਲਾਇਸੈਂਸੀ ਹਥਿਆਰ ਹੈ, ਅਸੀਂ ਕੁਝ ਵੀ ਕਰ ਦਈਏ, ਜਿਵੇਂ ਮਰਜ਼ੀ ਅਸੀਂ ਸਰਲੇ ਕੱਢੇ ਚੱਲੀਏ ਹਨਾ, ਤਾਂ ਉਹ ਰੁਕ ਜਾਣ, ਕਿਉਂਕਿ ਕੋਈ ਵੀ ਪਰਸਨ ਇਹਦੇ ਉੱਪਰ ਜੇ ਉਹਨੂੰ ਇਹਦਾ ਲੱਗਦਾ ਵੀ ਮਿਸਬਿਹੇਵ ਹੋ ਰਹੀ ਹੈ ਤਾਂ ਉਹ FIR registered ਇਹਨਾਂ ਬੰਦਿਆਂ ਦੇ ਖਿਲਾਫ ਕਰਵਾ ਸਕਦਾ ਤੇ ਉਹਦਾ ਜਿਹੜਾ ਹਥਿਆਰ ਆ ਉਹ ਤਾਂ ਜ਼ਬਤ ਹੋਣਾ ਹੀ ਹੋਣਾ, ਬਾਕੀ ਜਿਹੜੀ ਸਜ਼ਾ ਤੇ ਫਾਈਨ ਹੈ ਉਹ ਵੀ ਅਲੱਗ ਹੋਣੀ ਹੀ ਹੋਣਾ। Thank you.